ਹਾਂਜੀ, ਅੱਜ ਪਾਠ ਦਾ ਭੋਗ ਆ ਤੇ ਬਹੁਤ ਸਾਰੇ ਪ੍ਰਾਹੁਣਿਆਂ ਨੇ ਆਉਣਾ, ਸੋ Mann ਹੋਣੀ ਤਿਆਰ ਪਰ ਤਿਆਰ welcome ਕਰਨ ਦੇ ਲਈ ਗੇਟ ਤੇ ਖੜੇ ਨੇ।
ਆ ਗਿਆ ਨਾਨਕਾ ਮੇਲ, ਆ ਗਿਆ ਵੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਲੈ ਵੀ ਲੈ, ਆ ਗਈ ਮਾਮੀ। ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਆ ਤੂੰ? ਇੱਥੇ ਸੀਗੀ? ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਹ ਸੀ ਮੇਰਾ ਨਾਨਕਾ ਪਰਿਵਾਰ।
ਓਹੋ, ਇੱਧਰ ਪਿੱਛੇ ਇੱਧਰ ਉੱਧਰ ਹੋਈ ਜਾਂਦੇ ਹੋ।
ਕਿਆ ਗੱਲ?
ਠੀਕ ਆ।
ਇਹ ਆਉਂਦਾ ਤੁਰਿਆ ਕੁਦਰਤ ਦਾ ਨਾਨਕਾ ਪਰਿਵਾਰ, ਨਾਨੀ, ਮਾਮੀ, ਮਾਮਾ, ਮਾਸੀ। ਕੁਦਰਤ ਆਪ ਗਿਆ ਲੈਣ। Mann ਉਹਨਾਂ ਨੇ ਪੱਕੀ ਡਿਊਟੀ ਸਾਂਭੀ ਹੋਈ ਆ ਹਰੇਕ ਰਿਲੇਟਿਵ ਦਾ welcome ਕਰਨ ਦੀ। ਆ ਕਾਬਲ ਇੱਧਰ ਬੇਬੇ ਨੂੰ ਤੇਲ ਚੁਆਈ ਮਿਲ ਕੇ ਅੰਦਰ ਜੱਫੀਆਂ ਪੈਣਗੀਆਂ ਹੁਣ।
ਸਤਿ ਸ੍ਰੀ ਅਕਾਲ।
ਆ ਤੁਰੇ ਆਉਂਦੇ ਸਾਡੇ ਆੜੀ।
ਆ ਲੈ, ਆ ਵੀਡੀਓਗ੍ਰਾਫਰ ਆ ਰਹੇ, ਇਹਨਾਂ ਦੀ ਸਾਲੀ ਸਾਨੂੰ ਬਣਾਉਣੀ ਪੈ ਰਹੀ ਆ। ਫੁੱਦੂ ਗੱਲਾਂ ਦੀ ਜੈ ਬਣਾਉਣੀ ਇਹਨਾਂ ਨੇ ਕਿ ਅਸੀਂ ਬਣਾਉਣੀ?
ਲੈ ਵੀ ਇਧਰ Mann ਹੋਣੀ ਕਹਿੰਦੇ ਮਾੜਾ ਜਿਹਾ ਮੇਰਾ ਵੀ ਸ਼ਾਟ ਲੈ ਲਓ। ਵਧੀਆ ਭਾਈ ਵਧੀਆ, ਫੋਟੋਆਂ ਕਰਾਉਣੀਆਂ ਚਾਹੀਦੀਆਂ ਨੇ, ਅਸੀਂ ਤਾਂ ਖਿੱਚਣ ਵਾਲੇ ਆ ਬਸ।